ਲੁਟੇਰਿਆਂ ਨੇ ਬੰਦੂਕ ਦੀ ਨੋਕ ਤੇ ਲੁੱਟੇ ਦੋ ਪੈਟਰੋਲ ਪੰਪ। ਚੋਰੀ ਦੀ ਕਾਰ ਵਿੱਚ ਆਏ ਪੰਜ ਲੁਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਲੁਟੇਰਿਆਂ ਨੇ ਮਾਛੀਵਾੜਾ ਇਲਾਕੇ ਦੇ ਦੋ ਪੈਟਰੋਲ ਪੰਪਾਂ ਤੇ ਬੰਦੂਕ ਦੀ ਨੋਕ ਤੇ ਲੁੱਟ ਕੀਤੀ ਹੈ ਤੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਪਹਿਲੀ ਲੁੱਟ ਸਮਰਾਲਾ ਰੋਡ ਤੇ ਸਥਿਤ ਬੈਨੀਪਾਲ ਪੈਟਰੋਲ ਪੰਪ ਤੇ ਸ਼ਾਮ ਛੇ ਵਜੇ ਤੋਂ ਬਾਅਦ ਹੀ ਦੱਸੀ ਜਾ ਰਹੀ ਹੈ, ਜਿੱਥੇ ਲੁਟੇਰੇ ਇੱਕ ਚਿੱਟੀ ਰੰਗ ਦੀ ਕਾਰ ਵਿੱਚ ਸਵਾਰ ਹੋ ਕੇ ਆਏ ਸਨ ਤੇ ਜਿਨ੍ਹਾਂ ਨੇ ਕਰਿੰਦਿਆਂ ਨੂੰ ਜ਼ਖਮੀ ਕਰਨ ਤੋਂ ਬਾਅਦ ਉਹਨਾਂ ਤੋਂ ਨਕਦੀ ਖੋਹ ਕੇ ਫਰਾਰ ਹੋ ਗਏ। ਸੁਣੋ ਇਸ ਸੰਬੰਧੀ ਪੰਪ ਦੇ ਕਰਿੰਦਿਆਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਜੀ ਸੁਖਚੈਨ ਸਿੰਘ ਹੈ ਜੀ। ਸੁਖਚੈਨ ਸਿੰਘ ਮੇਰਾ ਨਾਮ ਹੈ ਜੀ। ਸਾਡਾ ਮਹਾਵੀਰਾ ਫਿਲਿੰਗ ਸਟੇਸ਼ਨ ਹੈ ਜੀ, ਪਿੰਡ ਹਰਿਆਣਾ।
ਹਾਂ, ਕੀ ਗੱਲਬਾਤ ਹੋਈ ਹੈ ਜੀ?
ਹਾਂਜੀ, machiwarasahib। ਬਸ ਜੀ ਸੱਤ ਕੁ ਵਜੇ ਗੱਡੀ ਆਈ ਹੈ ਜੀ ਤੇਲ ਪਾਉਣ ਦੇ ਬਹਾਨੇ ਜੀ, ਤੇ ਬਸ ਉੱਤਰਦੇ ਸਾਰੇ ਚਾਰ ਪੰਜ ਬੰਦੇ ਸੀਗੇ ਜੀ।
ਹੂੰ, ਕਿਹੜੀ ਗੱਡੀ? ਹਾਂਜੀ।
ਉਹਨਾਂ ਨੇ ਰਿਵਾਲਵਰ ਲਾ ਕੇ ਜੀ ਪੈਸੇ ਖੋਹ ਲਏ ਸਾਡੇ ਤੋਂ ਤੇ ਕੁੱਟਮਾਰ ਵੀ ਕੀਤੀ ਹੈ ਥੋੜ੍ਹੀ ਬਹੁਤੀ ਜੀ।
ਹੂੰ।
ਤੇ ਬਾਕੀ ਬਸ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੀ ਭੱਜ ਗਏ ਜੀ।
ਅਹ ਤੇਲ ਵੀ ਪਾਇਆ ਉਹਨਾਂ ਨੇ?
ਨਹੀਂ, ਤੇਲ ਨਹੀਂ ਪਾਇਆ ਸਰ।
ਅਹ ਕਿੰਨੇ ਪੈਸੇ ਲੱਗ ਗਏ ਨੇ ਜੀ?
ਮੇਰੇ ਹਿਸਾਬ ਨਾਲ ਜੀ ਚੱਲਦੀ ਸੇਲ ਦੇ ਵਿੱਚ ਇੱਦਾਂ ਦਾ ਪਤਾ ਨਹੀਂ, ਵੈਸੇ ਤਕਰੀਬਨ ਹੋਊਗਾ ਤੀਹ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਪਹਿਲਾਂ ਵੀ ਕਦੇ ਕੋਈ ਏਦਾਂ ਦਾ ਹਾਦਸਾ ਹੋਇਆ?
ਨਹੀਂ, ਪਹਿਲਾਂ ਨਹੀਂ ਹੋਇਆ ਕੋਈ।
ਕੋਈ ਸ਼ੱਕ ਕੋਈ ਲੱਗ ਰਿਹਾ ਤੁਹਾਨੂੰ ਵੀ ਗੱਡੀ ਕਿਹੜੀ ਸੀ ਜਾਂ ਕੀ ਕਿਹੜੀ ਗੱਡੀ ਸੀ, ਗੱਡੀ ਦਾ ਨੰਬਰ?
ਗੱਡੀ ਦਾ ਨੰਬਰ ਸਰ ਕੈਮਰੇ 'ਚ ਹੋਊਗਾ ਟਰੇਸ, ਇੱਦਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਕਿਹੜੀ ਗੱਡੀ ਸੀ ਜੀ?
ਕੀ ਕੀ ਹੈ, ਕੀ ਹੈ, ਕੀ ਹੈ ਗੱਡੀ ਸੀ, ਕੀ ਹੈ ਗੱਡੀ ਸੀ?
ਹਾਂਜੀ, ਕੀ ਹੈ? ਕੋਈ ਬੰਦਾ ਦੀ ਪਹਿਚਾਣ ਤਾਂ ਨਹੀਂ ਤੁਹਾਨੂੰ ਕਿਸੇ ਦੀ?
ਨਹੀਂ ਸਰ, ਉਹ ਮੂੰਹ ਬੰਨੇ ਹੋਏ ਸੀ ਨਾ ਉਹਨਾਂ ਨੇ।
ਦਵਿੰਦਰ ਕੁਮਾਰ ਜੀ, ਮਹਾਵੀਰ ਫਿਲਿੰਗ ਸਟੇਸ਼ਨ।
ਪੰਪ ਦਾ ਨਾਮ? ਕੀ ਤੁਸੀਂ ਉਰੇ ਕੀ ਕਰਦੇ?
ਤੇ ਅਸੀਂ ਤੇਲ ਪਾਉਂਦੇ ਹਾਂ ਵਰਕਰ ਪੰਪ ਤੇ।
ਕੀ ਮਾਮਲਾ ਹੋਇਆ?
ਇੱਥੇ ਲੁੱਟ ਦਾ ਮਾਮਲਾ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਪੈਸੇ ਲੁੱਟੇ ਨੇ?
ਮੇਰੇ ਕੋਲ ਪੰਜ ਛੇ ਹਜ਼ਾਰ ਰੁਪਏ ਸੀਗਾ, ਦੂਜੇ ਮੁੰਡੇ ਕੋਲ ਹੈਗਾ ਸੀ ਵੀ ਕੋਈ ਪੰਦਰਾਂ ਵੀਹ ਹਜ਼ਾਰ ਰੁਪਏ ਮੁੰਡੇ ਕੋਲ ਸੀ, ਦੂਜੇ ਕੋਲ ਇਹ ਪੱਚੀ ਤੀਹ ਹਜ਼ਾਰ ਰੁਪਏ ਸੀਗਾ ਟੋਟਲ ਜੀ।
ਹਾਂ, ਅਹ ਕਿੰਨੇ ਬੰਦੇ ਸੀ?
ਹਾਂਜੀ। ਉਹ ਛੇ ਸੱਤ ਬੰਦੇ ਸੀ।
ਕਿਹੜੀ ਗੱਡੀ ਸੀ?
ਕੀ ਗੱਡੀ ਸੀ।
ਅੱਛਾ ਜੀ, ਪਹਿਲਾਂ ਵੀ ਕੋਈ ਗੇੜਾ ਗੂੜਾ ਮਾਰਿਆ ਉਹਨਾਂ ਨੇ?
ਨਹੀਂ, ਪਹਿਲਾਂ ਤਾਂ ਕੋਈ ਨਹੀਂ।
ਕੋਈ ਸੱਟ ਫੇਟ ਤਾਂ ਨਹੀਂ?
ਮੈਨੂੰ ਮੈਨੂੰ ਤਾਂ ਕੁਛ ਨਹੀਂ ਗਿਆ। ਦੂਜੇ ਮੁੰਡੇ ਉਹਨਾਂ ਨੇ ਕੱਟਾ ਲਾਤਾ ਸੀ ਜੀ ਤੇ ਉਹ ਕੱਟਾ ਜ਼ੋਰ ਦੀ ਮਾਰਿਆ ਤੇ ਉਹ ਜ਼ਖਮੀ ਹੋ ਗਿਆ ਤੇ ਤੇ ਬਾਅਦ ਚੋਂ ਚਪੇੜਾਂ ਚਪੂੜਾਂ ਮਾਰੀਆਂ ਉਹਨਾਂ ਨੇ। ਉਸ ਤੋਂ ਬਾਅਦ ਉਹ ਚਪੇੜਾਂ ਮਾਰ ਕੇ ਅੰਦਰ ਚਲੇ ਗਏ। ਉਹ ਅੰਦਰ ਜਾ ਕੇ ਉਹਨਾਂ ਨੇ ਬੈਗ ਬੂਗ ਖੋਲ੍ਹੇ, ਉਹਨਾਂ ਨੂੰ ਕੁਛ ਨਹੀਂ ਲੱਭਿਆ ਹੈਗਾ। ਉਸ ਤੋਂ ਬਾਅਦ ਬਾਹਰ ਆਏ ਨੇ, ਬਾਹਰ ਆ ਕੇ ਉਹਨਾਂ ਨੇ ਫਿਰ ਕੁੱਟਿਆ, ਕੁੱਟ ਕੇ ਗੱਡੀ ਪਰ ਗੱਡੀ ਦੇ ਬਹਿ ਕੇ ਚਲੇ ਗਏ ਫਿਰ।
ਕੋਈ ਸ਼ੱਕ ਤਾਂ ਨਹੀਂ ਕਿਸੇ ਦਾ?
ਨਹੀਂ ਨਹੀਂ ਕੁਛ।
ਉੱਥੇ ਹੀ ਪੰਪ ਦੇ ਮੈਨੇਜਰ ਦਾ ਕਹਿਣਾ ਹੈ ਕਿ ਲਗਭਗ ਸੰਤਾਲੀ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਲੁਟੇਰੇ ਫਰਾਰ ਹੋਏ ਨੇ।
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂ ਐਜ਼ ਏ ਮੈਨੇਜਰ ਕੰਮ ਕਰਦਾ ਜੀ ਮਹਾਵੀਰਾ ਫਿਊਲ ਸਟੇਸ਼ਨ ਹੈ, ਕੁਹਾੜਾ ਰੋਡ ਤੇ ਪੰਪ ਹਰਿਆਣੇ ਜੀ।
ਕੀ ਘਟਨਾ ਵਾਪਰੀ ਹੈ ਰਾਤ ਜਿਹੜੀ ਵਾਪਰੀ ਹੈ ਸ਼ਹਿਰ?
ਇਹ ਰਾਤ ਸਰ ਘਟਨਾ ਪਹਿਲਾਂ ਤਾਂ ਗੜੀ ਪੁਲ ਤੇ ਵਾਪਰੀ ਹੈ ਘਟਨਾ ਇਹ। ਉਸ ਤੋਂ ਬਾਅਦ ਇਹ ਸੱਤ ਵਜੇ ਦੇ ਕਰੀਬ ਸਾਡੇ ਕੋਲ ਪਹੁੰਚੇ। ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸਾਡੀ ਖੱਬੇ ਵਾਲੀ ਸੈਂਟਰ ਵਾਲੀ ਮਸ਼ੀਨ ਤੇ ਗੱਡੀ ਲਗਾਈ। ਸਾਡੇ ਸੇਲਮੈਨ ਉਹਨਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮਸ਼ੀਨ ਸਾਡੀ ਖਰਾਬ ਆ, ਤੁਸੀਂ ਇੱਧਰ ਗੱਡੀ ਲਾ ਲਓ। ਉਹਨਾਂ ਨੇ ਬੈਕ ਕਰਕੇ ਗੱਡੀ ਫਿਰ ਪਿੱਛੇ ਵਾਲੀ ਮਸ਼ੀਨ ਤੇ ਲਗਾਤੀ।
ਉਸ ਤੋਂ ਬਾਅਦ ਸੇਲਮੈਨ ਦੋਨੋਂ ਸਾਡੇ ਇਕੱਠੇ ਉਹਨਾਂ ਨੂੰ ਪੁੱਛਣ ਗਏ ਤੇਲ ਵਾਸਤੇ, ਉਹਨਾਂ ਨੇ ਉਸ ਤੋਂ ਹੀ ਗੰਨ ਕੱਢੀ ਔਰ ਬੰਦੇ ਸਾਡੇ ਸੇਲਮੈਨ ਦੇ ਮੱਥੇ ਤੇ ਮਾਰੀ ਜੀ ਤੇ ਡੰਡੇ, ਜੋ ਉਹਨਾਂ ਕੋਲ ਕੈਸ਼ ਵਗੈਰਾ ਸੀਗਾ ਜੀ, ਉਹ ਸਾਰਾ ਖੋਲਿਆ। ਉਸ ਤੋਂ ਬਾਅਦ ਅੰਦਰ ਦਫ਼ਤਰ ਚ ਆਏ, ਦਫ਼ਤਰ 'ਚ ਸਾਡੇ ਦਰਾਜ ਵਗੈਰਾ ਲੋਕ ਸੀ, ਚਲੋ ਕੋਸ਼ਿਸ਼ ਕੀਤੀ ਉਹਨਾਂ ਨੇ ਖੋਲਣ ਦੀ ਕਾਫੀ, ਤੇ ਬੈਗ ਸੀ ਸਾਡਾ ਕੈਸ਼ ਵਾਲਾ ਪਿਆ ਜਿਹੜਾ, ਉਹ ਲੈ ਕੇ ਗਏ। ਉਹਦੇ ਵਿੱਚ ਡਿਪੋਜ਼ਿਟ ਸਲਿੱਪਾਂ ਵਗੈਰਾ ਤੇ ਮੇਰਾ ਆਧਾਰ ਕਾਰਡ ਵਗੈਰਾ ਸੀਗੇ, ਉਹ ਲੈ ਗਏ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੁੰਡੇ ਥੱਪੜ ਥੱਪੜ ਮਾਰ ਕੇ ਤੇ ਚਲੇ ਕੁਹਾੜੇ ਵੱਲ ਨੂੰ ਚਲੇ ਗਏ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਨੁਕਸਾਨ ਤਾਂ ਦੇਖੋ ਬਾਅਦ ਚ ਅਸੀਂ ਹਿਸਾਬ ਸੁ ਬਣਾਇਆ, ਚਾਲੀ ਹਜ਼ਾਰ ਪੰਜ ਸੌ ਦਾ ਨੁਕਸਾਨ ਹੋਇਆ ਸਾਡੇ, ਚਾਲੀ ਹਜ਼ਾਰ ਸਮਥਿੰਗ ਸੀਗਾ ਜੀ।
ਪਿਸਤੌਲ ਦੀ ਨੋਕ ਤੇ ਹੀ ਹੋਈ ਹੈ ਜਿਹੜੀ ਲੁੱਟ ਹੋਈ ਹੈ?
ਹਾਂਜੀ ਹਾਂਜੀ, ਪਿਸਤੌਲ ਦੀ ਨੋਕ ਤੇ।
ਅਹ ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ, ਕਿਵੇਂ ਦੇਖਦੇ ਹੋ?
ਦੋ
ਕਿਉਂਕਿ ਐਡਾ ਰਾਤ ਦਾ ਹਨੇਰਾ ਵੀ ਹੈਗੀ ਸੀਗਾ।
ਹਨੇਰਾ ਵੀ ਜਦੋਂ ਟਾਈਮ ਸੱਤ ਵਜੇ ਦਾ ਸੀਗਾ, ਸਾਡਾ ਸੇਲ ਦਾ ਟਾਈਮ ਹੁੰਦਾ ਉਸ ਟਾਈਮ ਦਾ ਹੀ। ਉਸ ਟਾਈਮ ਹੈ ਵੀ ਕੁਦਰਤੀ ਕੋਈ ਨਹੀਂ ਸੀਗਾ, ਜਿਵੇਂ ਉਹ ਦੇਖ ਕੇ ਹੀ ਆਇਆ ਆਸ-ਪਾਸ ਤੋਂ ਹੀ ਵੀ ਹਾਂ ਕੋਈ ਨਹੀਂ ਹੈਗਾ, ਤਾਂ ਮੁੰਡੇ ਇਕੱਲੇ ਸੀਗੇ ਦੋਨੋਂ ਹੀ।
ਅਹ ਮੌਕੇ ਤੇ ਪੁਲਿਸ ਪਹੁੰਚੀ ਹੈ ਫਿਰ?
ਹਾਂਜੀ ਹਾਂਜੀ, ਫਿਰ ਅਸੀਂ ਉਦੋਂ ਹੀ ਮੈਂ ਆਪਣੇ ਸੇਲਮੈਨ ਲੈ ਕੇ ਮਾਛੀਵਾੜੇ ਆਪਣੇ ਥਾਣੇ ਸਾਹਿਬ ਗਿਆ ਜੀ, ਉੱਥੇ ਉਹਨਾਂ ਨੂੰ ਦੱਸਿਆ, ਫਿਰ ਉਹ ਮੌਕੇ ਤੇ ਹੀ ਆਏ ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ, ਗੱਲਬਾਤ ਕੀਤੀ ਤੇ ਅਸੀਂ ਰਿਪੋਰਟ ਦਰਜ ਕਰਾਈ ਉਹਨਾਂ ਨੂੰ।
ਸੋ ਪੁਲਿਸ ਅਨੁਸਾਰ ਇਹ ਗੱਡੀ ਮੋਗਾ ਜ਼ਿਲ੍ਹੇ ਤੋਂ ਲੁਟੇਰਿਆਂ ਨੇ ਚੋਰੀ ਕੀਤੀ ਸੀ। ਉਹਨਾਂ ਕਿਹਾ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਲੁਟੇਰਿਆਂ ਨੇ ਮੋਗਾ ਜ਼ਿਲ੍ਹੇ ਵਿੱਚ ਬੰਦੂਕ ਦੀ ਨੋਕ ਤੇ ਕਈ ਅਪਰਾਧ ਕੀਤੇ ਹਨ। ਪੁਲਿਸ ਟੀਮ ਬਣਾ ਕੇ ਲੁਟੇਰਿਆਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਦੇਖਣਾ ਹੋਵੇਗਾ ਕਦੋਂ ਲੁਟੇਰੇ ਪੁਲਿਸ ਦੀ ਗ੍ਰਿਫਤ 'ਚ ਹੁੰਦੇ ਨੇ ਤੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਕਿੱਥੋਂ ਤੱਕ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੋਈ ਨਜ਼ਰ ਆਉਂਦੀ ਹੈ ਤੇ ਕਦੋਂ ਇਹ ਲੁਟੇਰੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨਜ਼ਰ ਆਉਂਦੇ ਨੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Azad Soch.